Punjabi Ekta ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਦੀਆਂ ਵੱਡੀਆਂ ਖਬਰਾਂ। ਅੱਜ ਫੇਰ ਦਿੱਲੀ ਕੂਚ ਕਰਨਗੇ ਕਿਸਾਨ, ਪੰਜਾਬ ਦੇ ਕਿਸਾਨ ਆਗੂ ਨੇ ਫਿਰ ਤੋਂ ਕੀਤਾ ਐਲਾਨ। ਪੰਜਾਬ ਵਿਧਾਨ ਸਭਾ ਸੈਸ਼ਨ ਬਾਰੇ ਵੱਡੀ ਖਬਰ ਹੈ, ਫਰਵਰੀ ਦੇ ਆਖਰੀ ਹਫ਼ਤੇ ਬੁਲਾਇਆ ਜਾ ਸਕਦਾ ਹੈ ਸੈਸ਼ਨ। ਪੰਜਾਬ ਕੈਬਨਿਟ 'ਚ ਵੱਡਾ ਫੇਰਬਦਲ, ਚੋਣਾਂ ਤੋਂ ਪਹਿਲਾਂ ਨਵੇਂ ਚਿਹਰੇ ਦੀ ਹੋਵੇਗੀ ਐਂਟਰੀ। ਹਾਈ ਕੋਰਟ ਨੇ ਕੇਂਦਰ, ਹਰਿਆਣਾ ਤੇ ਪੰਜਾਬ ਸਰਕਾਰ ਨੂੰ ਨੋਟਿਸ ਕੀਤਾ ਜਾਰੀ, ਜਵਾਬ ਦਾਖਲ ਕਰਨ ਦੇ ਦਿੱਤੇ ਹੁਕਮ। ਕਿਸਾਨਾਂ ਨਾਲ ਡਟ ਕੇ ਖੜੀ ਮਾਨ ਸਰਕਾਰ, ਹਰਿਆਣਾ ਬਾਰਡਰ ਨਾਲ ਲੱਗਦੇ ਹਸਪਤਾਲਾਂ ਨੂੰ ਕੀਤਾ ਅਲਰਟ। ਪ੍ਰਧਾਨ ਮੰਤਰੀ ਮੋਦੀ ਨੇ ਪੀਐਮ ਸੂਰਜ ਘਰ ਯੋਜਨਾ ਦਾ ਕੀਤਾ ਐਲਾਨ, ਹਰ ਮਹੀਨੇ ਮਿਲੇਗੀ 300 ਯੂਨਿਟ ਮੁਫਤ ਬਿਜਲੀ। ਪੰਜਾਬ 'ਚ ਮੁੜ ਵਧੇਗੀ ਠੰਡ, ਅਗਲੇ 2 ਦਿਨਾਂ ਤੱਕ ਭਾਰੀ ਮੀਂਹ ਦੀ ਸੰਭਾਵਨਾ। ਕਿਸਾਨਾਂ ਦੇ ਹੱਕ 'ਚ ਕੇਂਦਰ ਦੀ ਮੋਦੀ ਸਰਕਾਰ ਤੇ ਭੜਕੇ ਰਵਨੀਤ ਬਿੱਟੂ, ਗੁੱਸੇ 'ਚ ਕਹੀਆਂ ਵੱਡੀਆਂ ਗੱਲਾਂ। ਪੰਜਾਬ ਦੇ ਹਜ਼ਾਰਾਂ ਕਿਸਾਨ ਦਿੱਲੀ ਵੱਲ ਮਾਰਚ ਕਰ ਰਹੇ ਹਨ। ਕੇਂਦਰ ਸਰਕਾਰ ਵੱਲੋਂ ਉਹਨਾਂ ਦੀਆਂ ਮੰਗਾਂ ਪੂਰੀਆਂ ਨਾ ਕਰਨ ਤੋਂ ਕਿਸਾਨ ਨਾਰਾਜ਼ ਹਨ। ਇਸ ਸਮੁੱਚੀ ਲਹਿਰ ਦੇ ਆਗੂ ਵਜੋਂ ਇੱਕ ਕਿਸਾਨ ਆਗੂ ਸਰਵਨ ਸਿੰਘ ਪੰਧੇਰ ਦਾ ਨਾਂ ਅੱਗੇ ਆ ਰਿਹਾ ਹੈ। ਦਿੱਲੀ ਵੱਲ ਮਾਰਚ ਕਰਨ ਤੇ ਅੜੇ ਹੋਏ ਕਿਸਾਨਾਂ ਨੇ ਸ਼ਾਮ ਢਲਦਿਆਂ ਹੀ ਧਰਨਾ ਸਮਾਪਤ ਕਰ ਦਿੱਤਾ ਸੀ। ਜਾਣਕਾਰੀ ਮੁਤਾਬਿਕ ਅੱਜ ਸਵੇਰੇ ਫਿਰ ਤੋਂ ਉਹ ਦਿੱਲੀ ਵੱਲ ਰਵਾਨਾ ਹੋਣਗੇ। ਇਸ ਦੇ ਨਾਲ ਹੀ ਕਿਸਾਨ ਆਗੂ ਦੱਸ ਰਹੇ ਹਨ ਕਿ ਪੁਲਿਸ ਨਾਲ ਝੜਪ ਵਿੱਚ 80 ਦੇ ਕਰੀਬ ਕਿਸਾਨ ਜ਼ਖਮੀ ਹੋ ਗਏ ਹਨ। ਇਸ ਦੌਰਾਨ ਪੰਜਾਬ ਸਰਕਾਰ ਨੇ ਕਿਸਾਨਾਂ ਦੇ ਧਰਨੇ ਦਾ ਸਮਰਥਨ ਕੀਤਾ ਹੈ। ਹਰਿਆਣਾ ਨਾਲ ਲੱਗਦੇ ਪੰਜਾਬ ਦੇ ਜ਼ਿਲ੍ਹਿਆਂ ਸੰਗਰੂਰ, ਪਟਿਆਲਾ, ਡੇਰਾਬੱਸੀ, ਮਾਨਸਾ ਤੇ ਬਠਿੰਡਾ ਦੇ ਹਸਪਤਾਲਾਂ ਨੂੰ ਅਲਰਟ ਤੇ ਰੱਖਿਆ ਗਿਆ ਹੈ। ਇਸ ਦੇ ਨਾਲ ਹੀ ਕਿਸਾਨਾਂ ਦੇ ਰਵੱਈਏ ਨੂੰ ਦੇਖ ਕੇ ਨਹੀਂ ਲੱਗਦਾ ਕਿ ਉਹ ਪਿੱਛੇ ਹਟਣ ਦੇ ਮੂਡ ਵਿੱਚ ਹਨ। ਸ਼ੰਭੂ ਸਰਹੱਦ ਤੇ ਵੀ ਕਿਸਾਨਾਂ ਦਾ ਹਮਲਾਵਰ ਰੂਪ ਦੇਖਣ ਨੂੰ ਮਿਲਿਆ ਹੈ। ਕਿਸਾਨਾਂ ਨੇ ਕਿਹਾ ਕਿ ਉਹ 6 ਮਹੀਨੇ ਦੀ ਤਿਆਰੀ ਨਾਲ ਘਰੋਂ ਨਿਕਲੇ ਹਨ ਅਤੇ ਜਦੋਂ ਤੱਕ ਉਹਨਾਂ ਦੀਆਂ ਮੰਗਾਂ ਪੂਰੀਆਂ ਨਹੀਂ ਹੋ ਜਾਂਦੀਆਂ, ਉਹ ਵਾਪਸ ਪਰਤਣ ਬਾਰੇ ਸੋਚਣਗੇ ਵੀ ਨਹੀਂ। 2 ਸਾਲ ਪਹਿਲਾਂ ਚੁਣੀ ਗਈ ਪੰਜਾਬ ਦੀ 16ਵੀਂ ਵਿਧਾਨ ਸਭਾ ਦਾ 6ਵਾਂ ਇਜਲਾਸ ਇਸ ਮਹੀਨੇ ਦੇ ਆਖਰੀ ਹਫ਼ਤੇ ਯਾਨੀ 26 ਜਾਂ 27 ਫਰਵਰੀ ਤੋਂ ਸ਼ੁਰੂ ਹੋਣ ਦੀ ਪੱਕੀ ਸੰਭਾਵਨਾ ਹੈ। ਪੰਜਾਬ ਸਕੱਤਰੇਤ ਦੇ ਸੱਤਾ ਗਲਿਆਰਿਆਂ ਤੇ ਵਿਧਾਨ ਸਭਾ ਸਕੱਤਰੇਤ ਤੋਂ ਮਿਲੀ ਜਾਣਕਾਰੀ ਤੋਂ ਪਤਾ ਲੱਗਾ ਹੈ ਕਿ ਲਗਭਗ 8 ਬੈਠਕਾਂ ਵਾਲੇ ਇਸ ਬਜਟ ਸੈਸ਼ਨ ਦੇ ਪਹਿਲੇ ਦਿਨ ਰਾਜਪਾਲ ਦਾ ਭਾਸ਼ਣ ਹੋਵੇਗਾ, ਜਿਸ ਰਾਹੀਂ ਆਪ ਸਰਕਾਰ ਅਪ੍ਰੈਲ 2023 ਤੋਂ ਫਰਵਰੀ ਮਾਰਚ 2024 ਤੱਕ ਇੱਕ ਸਾਲ ਦੀ ਆਪਣੀਆਂ ਪ੍ਰਾਪਤੀਆਂ ਦਾ ਗੁਣਗਾਨ ਕਰੇਗੀ। ਇਸ ਭਾਸ਼ਣ ਨੂੰ ਤਿਆਰ ਕਰਵਾਉਣ ਲਈ ਸਰਕਾਰੀ ਮਹਿਕਮਿਆਂ ਤੋਂ ਅਫਸਰਸ਼ਾਹੀ ਨੇ ਸੰਖੇਪ ਵਿੱਚ ਵੇਰਵੇ ਮੰਗ ਲਏ ਹਨ, ਜਿਨ੍ਹਾਂ ਦੇ ਆਧਾਰ ਤੇ ਸੀਨੀਅਰ ਅਧਿਕਾਰੀ ਅੰਗਰੇਜ਼ੀ ਵਿੱਚ ਇਹ ਭਾਸ਼ਣ ਦੀ ਲਿਖਤ ਵਿੱਚ ਜੁਟ ਗਏ ਹਨ। ਪਹਿਲੇ ਦਿਨ ਭਾਸ਼ਣ ਤੋਂ ਬਾਅਦ ਰਾਜਪਾਲ ਦੇ ਧੰਨਵਾਦ ਕਰਨ ਦੀ ਬਹਿਸ ਦੋ ਬੈਠਕਾਂ ਵਿੱਚ ਖਤਮ ਹੋ ਜਾਵੇਗੀ। ਅਗਲੇ ਦਿਨ ਸ਼ਾਮ 2024-25 ਦਾ ਪੂਰਾ ਬਜਟ ਪੇਸ਼ ਹੋਵੇਗਾ, ਜਿਸ ਦੀ ਤਿਆਰੀ ਵਿੱਚ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਅਤੇ ਮਹਿਕਮੇ ਦੇ ਸੀਨੀਅਰ ਅਧਿਕਾਰੀ ਦਿਨ ਰਾਤ ਲੱਗੇ ਹੋਏ ਹਨ। ਪੰਜਾਬ ਸਰਕਾਰ ਦੀ ਕੈਬਨਿਟ ਵਿੱਚ ਇੱਕ ਹੋਰ ਨਵਾਂ ਮੰਤਰੀ ਸ਼ਾਮਿਲ ਹੋਣ ਜਾ ਰਿਹਾ ਹੈ। ਸੂਤਰਾਂ ਤੋਂ ਮਿਲੀ ਜਾਣਕਾਰੀ ਮੁਤਾਬਿਕ ਲੋਕ ਸਭਾ ਚੋਣਾਂ ਤੋਂ ਪਹਿਲਾਂ ਆਮ ਆਦਮੀ ਪਾਰਟੀ ਦੀ ਸਰਕਾਰ ਆਪਣੀ ਕੈਬਨਿਟ ਵਿੱਚ ਇੱਕ ਨਵਾਂ ਚਿਹਰਾ ਸ਼ਾਮਿਲ ਕਰਨ ਜਾ ਰਹੀ ਹੈ। ਆਮ ਆਦਮੀ ਪਾਰਟੀ ਦੀ ਰਣਨੀਤੀ ਹੈ ਕਿ ਹਰ ਲੋਕ ਸਭਾ ਹਲਕੇ ਵਿੱਚੋਂ ਇੱਕ ਵਿਧਾਇਕ ਨੂੰ ਮੰਤਰੀ ਮੰਡਲ ਵਿੱਚ ਸ਼ਾਮਿਲ ਕੀਤਾ ਜਾਵੇ। ਮਾਨ ਸਰਕਾਰ ਵਿੱਚ ਕੈਬਨਿਟ ਮੰਤਰੀ ਦਾ ਇੱਕ ਅਹੁਦਾ ਅਜੇ ਵੀ ਖਾਲੀ ਹੈ। ਇਸ ਵੇਲੇ ਮੁੱਖ ਮੰਤਰੀ ਅਤੇ ਕੈਬਨਿਟ ਮੰਤਰੀ ਸਮੇਤ ਇੱਕ ਇੱਕ ਮੰਤਰੀ ਦੀ ਗੁੰਜਾਇਸ਼ ਹੈ। ਪੰਜਾਬ ਕੈਬਨਿਟ ਵਿੱਚ ਕੁੱਲ 17 ਮੰਤਰੀ ਹੋ ਸਕਦੇ ਹਨ। ਇਸ ਵੇਲੇ ਕਈ ਮੰਤਰੀਆਂ ਕੋਲ ਹੋਰ ਵਿਭਾਗਾਂ ਦੀਆਂ ਵਾਧੂ ਜ਼ਿੰਮੇਵਾਰੀਆਂ ਵੀ ਹਨ। ਸੂਤਰਾਂ ਦੀ ਮੰਨੀਏ ਤਾਂ ਪਹਿਲੀ ਵਾਰ ਜਿੱਤੇ ਵਿਧਾਇਕਾਂ ਨੂੰ ਵੀ ਨਵੀਂ ਕੈਬਨਿਟ ਵਿੱਚ ਸ਼ਾਮਿਲ ਕਰਨ ਤੇ ਵਿਚਾਰ ਕੀਤਾ ਜਾ ਰਿਹਾ ਹੈ। ਇਹਨਾਂ ਵਿੱਚ ਅਜਿਹੇ ਆਪ ਵਿਧਾਇਕ ਵੀ ਸ਼ਾਮਿਲ ਹਨ, ਜਿਨ੍ਹਾਂ ਨੇ ਅਕਾਲੀ ਦਲ ਅਤੇ ਕਾਂਗਰਸ ਦੇ ਵੱਡੇ ਚਿਹਰਿਆਂ ਨੂੰ ਕਰਾਰੀ ਮਾਤ ਦੇ ਕੇ ਚੋਣ ਜਿੱਤੀ ਸੀ ਅਤੇ ਵਿਧਾਇਕ ਬਣੇ ਸਨ। ਹਰਿਆਣਾ ਵਿੱਚ ਕਿਸਾਨਾਂ ਦੇ ਦਿੱਲੀ ਮਾਰਚ ਨੂੰ ਰੋਕਣ ਲਈ ਸੜਕਾਂ ਜਾਮ ਕਰਨ ਅਤੇ ਇਸ ਨਾਲ ਲੋਕਾਂ ਨੂੰ ਹੋ ਰਹੀਆਂ ਮੁਸ਼ਕਲਾਂ ਸੰਬੰਧੀ ਦਾਇਰ ਜਨਹਿਤ ਪਟੀਸ਼ਨ ਤੇ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵਿੱਚ ਸੁਣਵਾਈ ਹੋਈ। ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਕੇਂਦਰ, ਹਰਿਆਣਾ ਤੇ ਪੰਜਾਬ ਸਰਕਾਰ ਤੋਂ ਸਟੇਟਸ ਰਿਪੋਰਟ ਮੰਗੀ ਹੈ। ਹਾਈ ਕੋਰਟ ਨੇ ਕਿਹਾ ਕਿ ਸਾਰੇ ਮੁੱਦਿਆਂ ਨੂੰ ਆਪਸੀ ਤਾਲਮੇਲ ਨਾਲ ਹੱਲ ਕੀਤਾ ਜਾਣਾ ਚਾਹੀਦਾ ਹੈ। ਹਾਈ ਕੋਰਟ ਨੇ ਕੇਂਦਰ ਸਰਕਾਰ, ਹਰਿਆਣਾ ਸਰਕਾਰ, ਪੰਜਾਬ ਸਰਕਾਰ, ਦਿੱਲੀ ਸਰਕਾਰ ਅਤੇ ਯੂਟੀ ਪ੍ਰਸ਼ਾਸਨ ਸਮੇਤ ਦੋਵੇਂ ਕਿਸਾਨ ਯੂਨੀਅਨਾਂ ਨੂੰ ਨੋਟਿਸ ਜਾਰੀ ਕਰਕੇ ਜਵਾਬ ਦਾਖਲ ਕਰਨ ਦੇ ਹੁਕਮ ਦਿੱਤੇ ਹਨ। ਇਸ ਦੇ ਨਾਲ ਹੀ ਹਾਈ ਕੋਰਟ ਨੇ ਕੇਂਦਰ, ਹਰਿਆਣਾ ਅਤੇ ਪੰਜਾਬ ਸਰਕਾਰ ਨੂੰ ਕਾਨੂੰਨ ਵਿਵਸਥਾ ਬਣਾਈ ਰੱਖਣ ਅਤੇ ਸਾਂਝੇ ਤੌਰ ਤੇ ਇਸ ਮੁੱਦੇ ਦਾ ਹੱਲ ਕੱਢਣ ਦੀ ਕੋਸ਼ਿਸ਼ ਕਰਨ ਦੇ ਹੁਕਮ ਦਿੱਤੇ ਹਨ। ਪੰਜਾਬ ਦੀ bhagwant mann ਸਰਕਾਰ ਕਿਸਾਨਾਂ ਨਾਲ ਡਟ ਕੇ ਖੜ੍ਹੀ ਹੈ। ਇਸ ਮੌਕੇ ਹਰਿਆਣਾ ਬਾਰਡਰ ਨਾਲ ਲੱਗਦੇ ਹਸਪਤਾਲਾਂ ਨੂੰ ਅਲਰਟ ਕੀਤਾ ਗਿਆ ਹੈ। ਇਸ ਤੋਂ ਇਲਾਵਾ ਪੰਜਾਬ ਨਾਲ ਲੱਗਦੇ ਹਰਿਆਣਾ ਬਾਰਡਰਾਂ ਉੱਤੇ ਐਂਬੂਲੈਂਸਾਂ ਦੀ ਤਾਇਨਾਤੀ ਵਧਾ ਦਿੱਤੀ ਗਈ ਹੈ। ਪੰਜਾਬ ਸਰਕਾਰ ਨੇ ਇਨ੍ਹਾਂ ਜ਼ਿਲ੍ਹਿਆਂ ਵਿੱਚ ਡਾਕਟਰਾਂ ਤੇ ਸਟਾਫ ਨੂੰ ਵੀ ਹਸਪਤਾਲਾਂ ਵਿੱਚ ਰਹਿਣ ਨੂੰ ਕਿਹਾ ਹੈ। ਦੱਸ ਦਈਏ ਕਿ ਇਸ ਪੁਲਿਸ ਕਾਰਵਾਈ ਵਿੱਚ ਕਿਸਾਨ ਗੰਭੀਰ ਜ਼ਖਮੀ ਹੋ ਰਹੇ ਸਨ। ਪੰਜਾਬ ਸਰਕਾਰ ਨੇ ਹਰਿਆਣਾ ਸਰਕਾਰ ਨੂੰ ਵੀ ਲਾਠੀ ਚਾਰਜ ਤੇ ਅੱਥਰੂ ਗੈਸ ਦੇ ਗੋਲੇ ਨਾ ਛੱਡਣ ਦੀ ਮੰਗ ਕੀਤੀ ਹੈ। ਸੰਗਰੂਰ, ਪਟਿਆਲਾ, ਡੇਰਾਬੱਸੀ, ਮਾਨਸਾ ਤੇ ਬਠਿੰਡਾ ਦੇ ਹਸਪਤਾਲ ਅਲਰਟ ਉੱਤੇ ਆ ਗਏ ਹਨ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਦੇਸ਼ ਦੇ ਲੋਕਾਂ ਨੂੰ ਹਰ ਮਹੀਨੇ 300 ਯੂਨਿਟ ਤੱਕ ਮੁਫਤ ਬਿਜਲੀ ਦੇਣ ਲਈ ਪੀਐਮ ਸੂਰਜ ਘਰ ਮੁਫਤ ਬਿਜਲੀ ਯੋਜਨਾ ਦਾ ਐਲਾਨ ਕੀਤਾ ਹੈ। ਉਹਨਾਂ ਨੇ ਟਵਿੱਟਰ ਤੇ ਪੋਸਟ ਦੀ ਲੜੀ ਵਿੱਚ ਕਿਹਾ ਕਿ ਲੋਕਾਂ ਦੇ ਟਿਕਾਊ ਵਿਕਾਸ ਤੇ ਭਲਾਈ ਲਈ ਅਸੀਂ ਪ੍ਰਧਾਨ ਮੰਤਰੀ ਸੂਰਜ ਘਰ ਮੁਫਤ ਬਿਜਲੀ ਯੋਜਨਾ ਸ਼ੁਰੂ ਕਰ ਰਹੇ ਹਾਂ। ਪੀਐਮ ਮੋਦੀ ਨੇ ਕਿਹਾ ਕਿ 75,000 ਕਰੋੜ ਰੁਪਏ ਤੋਂ ਵੱਧ ਦੇ ਨਿਵੇਸ਼ ਵਾਲੇ ਇਸ ਪ੍ਰੋਜੈਕਟ ਦਾ ਟੀਚਾ ਹਰ ਮਹੀਨੇ 300 ਯੂਨਿਟ ਤੱਕ ਮੁਫਤ ਬਿਜਲੀ ਮੁਹੱਈਆ ਕਰਵਾ ਕੇ 1 ਕਰੋੜ ਘਰਾਂ ਨੂੰ ਰੋਸ਼ਨ ਕਰਨਾ ਹੈ। ਪ੍ਰਧਾਨ ਮੰਤਰੀ ਨੇ ਕਿਹਾ ਕਿ ਲੋਕਾਂ ਦੇ ਬੈਂਕਾਂ ਵਿੱਚ ਸਿੱਧੇ ਤੌਰ ਤੇ ਦਿੱਤੀ ਜਾਣ ਵਾਲੀ ਸਬਸਿਡੀਆਂ ਤੋਂ ਲੈ ਕੇ ਭਾਰੀ ਰਿਆਇਤਾਂ ਬੈਂਕ ਕਰਜ਼ਿਆਂ ਤੱਕ ਕੇਂਦਰ ਸਰਕਾਰ ਇਹ ਯਕੀਨੀ ਬਣਾਏਗੀ ਕਿ ਲੋਕਾਂ ਤੇ ਲਾਗਤ ਦਾ ਬੋਝ ਨਾ ਪਵੇ। ਪੰਜਾਬ 'ਚ ਕੜਾਕੇ ਦੀ ਠੰਡ ਤੋਂ ਭਾਵੇਂ ਰਾਹਤ ਮਿਲ ਗਈ ਹੋਵੇ, ਪਰ ਘੱਟੋ ਘੱਟ ਤਾਪਮਾਨ ਅਜੇ ਵੀ 4 ਡਿਗਰੀ ਤੋਂ ਘੱਟ ਰਿਕਾਰਡ ਹੋ ਰਿਹਾ ਹੈ, ਜੋ ਕਿ ਆਮ ਤੋਂ 4-5 ਡਿਗਰੀ ਘੱਟ ਦੱਸਿਆ ਜਾਂਦਾ ਹੈ। ਸ਼ਾਮ ਤੋਂ ਲੈ ਕੇ ਸਵੇਰੇ ਤੜਕਸਾਰ ਤੱਕ ਦਾ ਘੱਟੋ ਘੱਟ ਤਾਪਮਾਨ ਠੰਡ ਦਾ ਪੂਰਾ ਅਹਿਸਾਸ ਕਰਵਾ ਰਿਹਾ ਹੈ। ਇਸੇ ਵਿਚਕਾਰ ਪੰਜਾਬ, ਹਰਿਆਣਾ ਦੇ ਵਧੇਰੇ ਇਲਾਕਿਆਂ ਵਿੱਚ ਬੱਦਲ ਛਾਏ ਰਹਿਣ ਨਾਲ ਵੱਧ ਤੋਂ ਵੱਧ ਤਾਪਮਾਨ ਵਿੱਚ 3 ਡਿਗਰੀ ਤੱਕ ਦੀ ਗਿਰਾਵਟ ਦਰਜ ਕੀਤੀ ਗਈ ਹੈ। ਪੰਜਾਬ ਦੇ ਨਾਲ ਦੇਸ਼ ਦੇ ਵੱਖ-ਵੱਖ ਸੂਬਿਆਂ ਸਮੇਤ ਪੰਜਾਬ ਤੇ ਹਰਿਆਣਾ ਵਿੱਚ ਬਦਲੇ ਮੌਸਮ ਦੇ ਮਿਜਾਜ ਕਾਰਨ ਬਾਰਿਸ਼ ਦੀ ਸੰਭਾਵਨਾ ਬਣ ਰਹੀ ਹੈ। ਮੌਸਮ ਮਾਹਿਰਾਂ ਦਾ ਕਹਿਣਾ ਹੈ ਕਿ ਇਹਨਾਂ ਦਿਨਾਂ ਵਿੱਚ ਬਾਰਿਸ਼ ਹੋਣ ਨਾਲ ਸਰਦੀ ਇੱਕ ਵਾਰ ਫਿਰ ਵੱਧ ਸਕਦੀ ਹੈ। ਮੌਸਮ ਵਿਭਾਗ ਮੁਤਾਬਿਕ ਆਉਣ ਵਾਲੇ 2 ਦਿਨਾਂ ਤੱਕ ਬੱਦਲ ਛਾਏ ਰਹਿਣਗੇ ਤੇ ਵੱਧ ਤੋਂ ਵੱਧ ਤਾਪਮਾਨ ਵਿੱਚ ਗਿਰਾਵਟ ਦਰਜ ਹੋਵੇਗੀ। ਦੂਜੇ ਪਾਸੇ ਦਿੱਲੀ ਵਿੱਚ ਘੱਟੋ ਘੱਟ ਤਾਪਮਾਨ 7.3 ਡਿਗਰੀ ਸੈਲਸੀਅਸ ਦਰਜ ਕੀਤਾ ਗਿਆ ਹੈ, ਜੋ ਕਿ ਔਸਤ ਤਾਪਮਾਨ ਤੋਂ 3 ਡਿਗਰੀ ਘੱਟ ਹੈ। ਮੈਂਬਰ ਪਾਰਲੀਮੈਂਟ ਰਵਨੀਤ ਸਿੰਘ ਬਿੱਟੂ ਨੇ ਕੇਂਦਰ ਸਰਕਾਰ ਤੋਂ MSP ਤੇ ਹੋਰ ਗਰੰਟੀਆਂ ਦੀ ਮੰਗ ਨੂੰ ਲੈ ਕੇ ਦਿੱਲੀ ਕੂਚ ਕਰ ਰਹੇ ਕਿਸਾਨਾਂ ਨੂੰ ਰਾਹ ਵਿੱਚ ਬੈਰੀਕੇਡ, ਕੰਡਿਆਂ ਵਾਲੀ ਤਾਰਾਂ ਅਤੇ ਸੜਕਾਂ 'ਤੇ ਕੰਧਾਂ ਗੱਡ ਕੇ ਰੋਕਣ ਦਾ ਸਖਤ ਵਿਰੋਧ ਕੀਤਾ ਹੈ। ਉਹਨਾਂ ਕਿਹਾ ਕਿ ਦੇਸ਼ ਅੰਦਰ ਸੜਕਾਂ 'ਤੇ ਕੰਧਾਂ ਗੱਡ ਕੇ ਇੱਕ ਨਵਾਂ ਪਾਕਿਸਤਾਨ ਉਸਾਰਿਆ ਜਾ ਰਿਹਾ ਹੈ, ਜਿਸ ਵਿੱਚ ਲੋਕਤੰਤਰ ਦਾ ਘਾਣ ਹੋ ਰਿਹਾ ਹੈ। ਬਿੱਟੂ ਨੇ ਕੇਂਦਰ ਦੀ ਮੋਦੀ ਸਰਕਾਰ ਨੂੰ ਸਵਾਲ ਕੀਤਾ ਹੈ ਕਿ ਹੁਣ ਆਪਣੀ ਮੰਗ ਲਈ ਆਵਾਜ਼ ਨਹੀਂ ਉਠਾ ਸਕਦਾ। ਉਹਨਾਂ ਕਿਹਾ ਕਿ ਪ੍ਰਧਾਨ ਮੰਤਰੀ ਆਪਣੇ ਭਾਸ਼ਣਾਂ ਵਿੱਚ ਦੇਸ਼ ਨੂੰ ਸਭ ਤੋਂ ਵੱਡਾ ਲੋਕਤੰਤਰੀ ਦੇਸ਼ ਦੱਸਦੇ ਹਨ, ਪਰ ਦੇਸ਼ ਦੇ ਅੰਦਾਤੇ ਕਿਸਾਨਾਂ ਨੂੰ ਰੋਕਣ ਲਈ ਵਰਤੇ ਗਏ ਵਸੀਲਿਆਂ ਤੋਂ ਪਤਾ ਲੱਗਦਾ ਹੈ ਕਿ ਦੇਸ਼ ਵਿੱਚ ਲੋਕਤੰਤਰ ਖਤਰੇ ਵਿੱਚ ਪੈ ਗਿਆ ਹੈ। ਬਿੱਟੂ ਨੇ ਕਿਹਾ ਕਿ ਕੇਂਦਰ ਕੋਲ ਵਾਧੂ ਪੈਸਾ ਹੈ, ਉਹ ਚਾਹੇ ਤਾਂ ਦਿੱਲੀ ਅੰਦੋਲਨ ਵਿਖੇ ਕਿਸਾਨਾਂ ਨਾਲ ਕੀਤੇ ਗਏ ਵਾਅਦੇ ਅਨੁਸਾਰ ਸਾਰੀਆਂ ਫਸਲਾਂ ਤੇ MSP ਅਤੇ ਕਿਸਾਨਾਂ ਦੇ ਕਰਜ਼ੇ ਤੇ ਲੀਕ ਮਾਰ ਸਕਦੀ ਹੈ, ਪਰ ਅਸਲ ਵਿੱਚ ਸਰਕਾਰ ਇਹ ਚਾਹੁੰਦੀ ਹੀ ਨਹੀਂ।
ਜੀ, ਕਿਸਾਨ ਜੇ ਦੇਸ਼ ਭਗਤ ਵੇਖਣਾ ਨਾ, ਸਭ ਤੋਂ ਵੱਡਾ ਦੇਸ਼ ਭਗਤ ਤਾਂ ਕਿਸਾਨ ਜੀ। ਕਿਸਾਨ ਨੇ ਦੇਸ਼ ਨੂੰ ਆਜ਼ਾਦ ਕਰਾਇਆ। किसान ही है जो देश का अन्न भंडार पैदा करता है। किसान का बेटा ही है जो देश को की सरहदों पर उसकी रक्षा करता है। तो आप किसान की बात क्यों नहीं सुनते? यार, हमारे देश की कैपिटल है, अगर कोई वहां पर जाके अपनी बात करना चाहता है तो आप क्यों डरते हैं? अरे, बात कीजिए, आपके देश का किसान है। ये वही किसान है जो गांधी जी के साथ तुरा था, ये वही जो इंडियन नेशनल आर्मी बनाई थी जनरल मोहन सिंह, ये वही किसान। अरे, बात सुनिए, ये कोई किसी के दलाल नहीं है, ये किसान है, ये खुद कुर्बानी करते हैं। सो इनके साथ टकराना तो बिल्कुल नहीं चाहिए किसी को, उसका दिमाग खराब होगा जो इनके साथ टकराएगा।
ਬੀਤੇ ਦਿਨ ਇਸ ਤਰ੍ਹਾਂ ਬਣਾ ਦਿੱਤਾ ਕਿ ਪੰਜਾਬ ਅਲੱਗ ਇੱਕ ਕੰਟਰੀ ਹੈ ਤੇ ਹਰਿਆਣਾ ਇੱਕ ਅਲੱਗ ਚੀਜ਼ ਆ। ਉਹ ਕਿੱਦਾਂ ਦੇਖਦੇ ਜਿਹੜੇ ਸੜਕਾਂ ਦੇ ਉੱਤੇ ਇਸ ਵਕਤ ਨੁਕੀਲੀਆਂ ਕਿੱਲਾਂ ਲਗਾ ਦਿੱਤੀਆਂ ਗਈਆਂ ਨੇ, ਵੱਡੇ ਵੱਡੇ ਬੈਰੀਕੇਡਸ ਲਗਾ ਦਿੱਤੇ ਗਏ ਨੇ ਸਾਰੇ ਬਾਰਡਰਾਂ ਦੇ ਉੱਤੇ?
ਸਾਡਾ ਗੁਰੂ ਕੰਡਿਆਂ ਤੇ ਸੌਂਦਾ ਰਿਹਾ। ਤੁਸੀਂ ਕਿਹੜੀਆਂ ਗੱਲਾਂ ਕਰਦੇ ਹੋ? ਨਾਲੇ ਹਰਿਆਣਾ ਕਿਹੜਾ ਵੱਖਰਾ ਹੈ, ਉਹ ਵੀ ਪੰਜਾਬ ਹੀ ਹੈ। ਇਹ ਤਾਂ ਇਹਨਾਂ ਦੀ ਰਾਜਨੀਤੀ ਨੇ ਸਾਨੂੰ ਵੱਢਤਾ ਸੀ। ਲੋਕ ਤਾਂ ਇਕੱਠੇ ਹੀ ਹੈ, ਉਹ ਸਾਰੇ ਦੇਸ਼ ਪ੍ਰੇਮੀ ਹੈ, ਹਰਿਆਣੇ ਵਾਲੇ ਵੀ, ਯੂਪੀ ਵਾਲੇ ਵੀ, ਪੰਜਾਬ ਵਾਲੇ ਵੀ, ਰਾਜਸਥਾਨ ਵਾਲੇ, ਅਸੀਂ ਸਾਰੇ ਇਕੱਠੇ, ਕਿੱਲਾ ਕੁੱਲਾਂ ਦੀ ਕੋਈ ਪਰਵਾਹ ਨਹੀਂ ਕਰਨੀ।
देखिए, आज पूरे भारत के इतिहास में, भारत की राजनीति में आज काला दिवस है और देश के किसान मजदूर पर जिस तरह से मोदी सरकार ने हमला किया है, ये शर्म वाली बात है। मैं आपको बताना चाहूं, जो दुनिया के सबसे बड़े डिक्टेटर हुए हैं, बड़े लोग हुए हैं, उनको हराना इतना आसान नहीं होता। पंजाबी में हम बोलते भी अपनी मड़ी आप पुट लेंदे थे, तो वो अपनी अपनी मौत खुद खरीद रहे हैं किसानों पे हमला करके, जो हम देख रहे हैं। हम आज भी कहते हैं, माननीय प्रधानमंत्री जी, हम इस देश के किसान और खेत मजदूर हैं। हमारा दिल्ली के जाना अनक का सवाल नहीं है, हमारा आपसे लड़ना अनक का सवाल नहीं है। हम मांग रहे हैं MSP guarantee कानून, C2 plus 50%।
डॉक्टर स्वामीनाथन कमीशन की रिपोर्ट जो आपने मानी हुई है, और देखिए ये आपके माध्यम से जानी चाहिए। वो बोल रहे कमेटी बना लिए। हमने बोला सीएसीपी में जो आप अनाउंसमेंट करते हैं हर 6 महीने के बाद अपनी एमएसपी, वो पूरी आप उसके चर्चा करने के बाद करते हैं, तो उस 23 फसलों के बाद जहां आप एमएसपी का अनाउंस करते हैं उनके ऊपर खरीद की गारंटी का कानून बना दीजिए। भाग निकले तो वो कुछ करना नहीं चाहते। कर्ज के ऊपर हमने बात की तो बोले कमेटी डिसाइड करेगी कितना कर्ज है कितना नहीं। बोले देखो बैंकों का कर्जा है, ये 10 दिन में सारा डेटा सामने आ जाता, सबको मालूम है कितना देश के किसान मजदूर के ऊपर कर्जा है। तो मान के भी हम जब हमने ये सवाल किया भी आप कहते हैं देश में कानून है, कानून व्यवस्था रहेगी, ठीक है, और कुछ केसों के ऊपर वो जीनियस क्राइम बोल रहे थे हमारे केसों के ऊपर। हमने बोला क्या लखीमपुर खीरी को आप जीनियस क्राइम नहीं मानते? बोले मानते हैं। तो बोला आपका जो मंत्री है अजय मिश्रा टैनी, उसके ऊपर 120 बी का पर्चा है साजिश करने का, तो आपके मंत्रिमंडल में बैठा हुआ है, उसको निकालिए। उसके ऊपर कोई जवाब नहीं था। जिससे बिजली संशोधन बिल के ऊपर भी बिल्कुल तथ्यों से हटकर मंत्री महोदय ने बात की। हम बातें तो हमने सुनी। इस माहौल में भी जब हरियाणा पूरी तरह कश्मीर वैली में बदला गया, हमारे आदमी महाराष्ट्र में गिरफ्तार हुए, हमारे आदमी मध्य प्रदेश में गिरफ्तार हुए, हमारे आदमी उड़ीसा में गिरफ्तार हुए, फिर भी हम वार्ता करने गए। हमारा मन साफ है भी हम मिल बैठ के इस मसले का हल करना चाहते हैं। जब हमारी किसी ने नहीं सुनी, फिर हमारा आगे बढ़ना मजबूरी था। आज सारा दिन मुझे पता 100 से ऊपर जख्मियों की लिस्ट है, मुझे अपनी यूनियन का पता है 15-20 वर्कर हैं। एक के मुंह पर शेलिंग बहुत जोर से लगी है, उसको ऑपरेशन कराना पड़ेगा। जो मैं शेलिंग दिखा रहा हूं, मुझे फौजियों ने बताया, आप पढ़ लीजिए इंग्लिश में, ये किसानों के ऊपर शेलिंग की नहीं जा सकती, ये शेलिंग हो रही हमारे देशद्रोही। तो जिस तरह से बुलेट इस्तेमाल की जा रही है रबड़ की या बड़ी बड़ी, वो बुलेट आम किसानों के आंदोलन पर इस्तेमाल नहीं होती है। तो ये दुनिया का सबसे बड़ा जबर ये जो लोकतांत्रिक देश उसमें हो रहा है। हम आपके माध्यम से कहना चाहते हैं, पूरा देश देख रहा है, अगर इस तरह की सरकार देश के किसान और खेत मजदूर से ऐसा करती है तो भारत के 140 करोड़ लोगों को दोबारा सोचना चाहिए, हमें इस तरह की सरकार नहीं चाहिए। मैं कहना चाहूंगा, ਇਹ ਲੀਡਰਸ਼ਿਪ ਉਹ ਲੀਡਰਸ਼ਿਪ ਨਹੀਂ ਗੀ ਜਿਹੜਾ ਕੈਡਰ ਲੜੂਗਾ, ਆਪ 50 ਕਿਲੋਮੀਟਰ ਪਿੱਛੇ ਬੈਠੀ ਹੋਏ, ਲੀਡਰਸ਼ਿਪ ਪੂਰੀ ਤਰ੍ਹਾਂ ਵਿੱਚ ਆ ਔਰ ਭਾਵੇਂ ਬੁਲਟ ਦੀਆਂ ਗੋਲੀਆਂ ਚੱਲਣ ਵਿੱਚ ਰਹਾਂਗੇ, ਠੀਕ ਆ। ਔਰ ਆਪਣੇ ਨੌਜਵਾਨ ਨੂੰ, ਆਪਣੇ ਕਿਸਾਨ ਨੂੰ ਕਹਾਂਗੇ ਪੀਸਫੁਲੀ ਆਰਾਮ ਨਾਲ ਤਹੱਮਲ ਨਾਲ ਇਸ ਮੋਰਚੇ ਨੂੰ ਜਿੱਤ ਕੇ ਲੈ ਕੇ ਜਾਣਾ ਵਾ।
सरदार साहब, युवा मान नहीं रहे अभी भी, जैसे आप कह रहे हैं अभी भी देखो।
ਤੁਸੀਂ देखिए, हमारे पास स्पीकर का प्रबंध नहीं, सब मानेंगे। हम अब स्पीकर लगा के सबसे बात करेंगे, सब कुछ हो जाएगा।
ਮੋਦੀ ਸਰਕਾਰ ਨੇ ਪਹਿਲੇ ਦਿਨ ਤੋਂ ਹੀ ਮੰਗ ਮਨਜ਼ੂਰ ਕੀਤੀ ਤੇ ਸਾਰੇ ਕਿਸਾਨ ਨੇਤਾਵਾਂ ਦੇ ਨਾਲ ਦੂਸਰੀ ਵਾਰ ਵੀ ਕਈ ਘੰਟੇ ਬੈਠੇ ਸਾਡੇ ਕੇਂਦਰ ਦੇ ਮੰਤਰੀ, ਅੰਤ ਤੱਕ ਵੀ ਬਾਤਚੀਤ ਜਾਰੀ ਰੱਖੀ। ਜਦੋਂ ਕਿਸਾਨ ਨੇਤਾ ਉੱਠ ਕੇ ਗਏ ਤਾਂ ਵੀ ਕਿਹਾ ਕਿ ਬੈਠੋ, ਗੱਲਬਾਤ ਜਾਰੀ ਰੱਖੀਏ, ਕਿਉਂਕਿ ਬਹੁਤ ਸਾਰੇ ਨਵੇਂ ਮੁੱਦੇ ਦੇ ਜੋੜ ਦਿੱਤੇ ਗਏ ਨੇ। ਜਿੱਦਾਂ ਕਿਹਾ ਜਾ ਰਿਹਾ ਕਿ WTO ਚੋਂ ਭਾਰਤ ਬਾਹਰ ਹੋ ਜਾਵੇ, ਵਰਲਡ ਟ੍ਰੇਡ ਆਰਗੇਨਾਈਜੇਸ਼ਨ ਤੋਂ। ਇਹ ਵੀ ਕਿਹਾ ਜਾ ਰਿਹਾ ਕਿ ਵਪਾਰ ਸਮਝੌਤੇ ਖਤਮ ਕਰ ਦਿਓ, ਫ੍ਰੀ ਟ੍ਰੇਡ ਐਗਰੀਮੈਂਟ ਨੂੰ। ਕੁਝ ਮੰਗਾਂ ਇਹ ਵੀ ਆਈਆਂ ਨੇ ਕਿ ਸਮਾਰਟ ਮੀਟਰ ਨੂੰ ਖਤਮ ਕੀਤਾ ਜਾਏ, ਨਹੀਂ ਲਗਾਏ ਜਾਣ, ਇਲੈਕਟ੍ਰਿਸਿਟੀ ਅਮੈਂਡਮੈਂਟ ਬਿੱਲ ਤੋਂ ਬਾਹਰ ਰੱਖਿਆ ਜਾਵੇ। ਇਹ ਵੀ ਕਿਹਾ ਜਾ ਰਿਹਾ ਕਿ ਪਰਾਲੀ ਜਲਾਉਣ ਨੂੰ ਇਹ 'ਚੋਂ ਬਾਹਰ ਰੱਖਿਆ ਜਾਵੇ, ਕ੍ਰਿਸ਼ੀ ਖੇਤਰ ਨੂੰ ਬਾਹਰ ਰੱਖਿਆ ਜਾਵੇ ਜਲਵਾਯੂ ਦੇ ਮੁੱਦੇ ਤੋਂ। ਹੁਣ ਜਦੋਂ ਬਹੁਤ ਸਾਰੇ ਨਵੇਂ ਮੁੱਦੇ ਜੁੜ ਗਏ ਨੇ ਤਾਂ ਇਹਦੇ ਲਈ ਟਾਈਮ ਚਾਹੀਦਾ ਹੈ। ਰਾਜਾਂ ਨਾਲ ਗੱਲਬਾਤ ਕਰਕੇ ਸਮੱਸਿਆ ਦਾ ਹੱਲ ਕਰਨ ਲਈ, ਮੰਗਾਂ ਮਨਜ਼ੂਰ ਕਰਨ ਲਈ ਵੀ ਸ਼ਾਇਦ ਉਹਦੇ ਲਈ ਕਿਸਾਨ ਨੇਤਾ ਤਿਆਰ ਨਹੀਂ ਹੋਏ, ਉੱਠ ਕੇ ਚਲੇ ਗਏ। ਮੈਂ ਅੱਜ ਵੀ ਕਹਾਂਗਾ ਵਾਪਿਸ ਆਓ, ਬਾਤਚੀਤ ਜਾਰੀ ਰੱਖੀਏ, ਕਿਉਂਕਿ ਗੱਲਬਾਤ ਦੇ ਰਾਹੀਂ ਮੋਦੀ ਸਰਕਾਰ ਨੇ ਜੇ ਕਤਰ ਤੋਂ ਨੌਸੈਨਾ ਦੇ 8 ਅਧਿਕਾਰੀਆਂ ਨੂੰ, ਜਿਹਨਾਂ ਨੂੰ ਫਾਂਸੀ ਦੀ ਸਜ਼ਾ ਹੋ ਗਈ ਸੀ, ਮ੍ਰਿਤੂ ਦੰਡ ਹੋ ਗਿਆ ਸੀ, ਉਹਨਾਂ ਨੂੰ ਵੀ ਸੁਰੱਖਿਅਤ ਹਿੰਦੁਸਤਾਨ ਲੈ ਆਏ। ਆਪਰੇਸ਼ਨ ਗੰਗਾ 'ਚ ਅਸੀਂ ਯੂਕਰੇਨ ਤੋਂ 27,000 ਭਾਰਤ ਦੇ ਲੋਕਾਂ ਨੂੰ ਵਾਪਸ ਲਿਆਏ। ਅਫਗਾਨਿਸਤਾਨ ਤੋਂ ਗੁਰੂ ਗ੍ਰੰਥ ਸਾਹਿਬ ਤੋਂ ਲੈ ਕੇ ਸਿੱਖ ਪਰਿਵਾਰਾਂ ਨੂੰ ਵਾਪਸ ਲੈ ਕੇ ਆਏ। ਸਭ ਬਾਤਚੀਤ ਦੇ ਜ਼ਰੀਏ ਹੀ ਹੋ ਪਾਇਆ। ਅੱਜ ਵੀ ਬਾਤਚੀਤ ਦੇ ਰਾਹੀਂ ਸਾਰੀ ਸਮੱਸਿਆ ਦਾ ਹੱਲ ਨਿਕਲੇਗਾ, ਮੰਗਾਂ ਮਨਜ਼ੂਰ ਹੋਣਗੀਆਂ। ਕਿਰਪਾ ਕਰਕੇ ਗੱਲਬਾਤ ਕਰੋ ਤੇ ਪ੍ਰਦਰਸ਼ਨਕਾਰੀਆਂ ਨੂੰ ਮੈਂ ਕਹਾਂਗਾ ਆਪ ਹਿੰਸਾ, ਤੋੜਫੋੜ, ਆਗਜ਼ਨੀ ਨਾ ਕਰੋ, ਦੇਸ਼ ਦਾ ਨੁਕਸਾਨ ਨਹੀਂ ਕਰਨਾ ਚਾਹੀਦਾ। ਬਾਤਚੀਤ ਦੇ ਰਾਹੇ ਹੀ ਕੋਈ ਨਾ ਕੋਈ ਹੱਲ ਨਿਕਲੇਗਾ। ਜਿੱਥੇ ਤੱਕ ਤੁਸੀਂ ਗੱਲ ਹੋਰ ਪੁੱਛੀ ਕਿ ਐਮਐਸਪੀ ਕਾਂਗਰਸ ਨੇ ਤਾਂ ਕੁਝ ਨਹੀਂ ਕੀਤਾ ਜੀ। ਕਾਂਗਰਸ ਨੇ 10 ਸਾਲ ਦੇ ਵਿੱਚ ਕੁੱਲ ਮਿਲਾ ਕੇ 5,50,000 ਕਰੋੜ ਰੁਪਇਆ ਦਿੱਤਾ, ਕੇਵਲ 5,50,000 ਕਰੋੜ ਰੁਪਇਆ ਗੇਹੂੰ, ਧਾਨ, ਦਲਹਨ ਤੇ ਤਿਲਹਨ ਲਈ। ਮੋਦੀ ਸਰਕਾਰ ਨੇ 18,39,000 ਕਰੋੜ ਰੁਪਇਆ ਦਿੱਤਾ 10 ਸਾਲਾਂ 'ਚ। ਕਿਸਾਨਾਂ ਨੂੰ ਕਾਂਗਰਸ ਦੇ ਟਾਈਮ ਤੇ ਮਿਲਦੇ ਸੀ 7,30,000 ਕਰੋੜ ਰੁਪਇਆ ਰਿਣ, ਮੋਦੀ ਸਰਕਾਰ 'ਚ ਮਿਲਿਆ 20 ਲੱਖ ਕਰੋੜ ਰੁਪਇਆ ਸਾਲ ਦਾ। ਕਾਂਗਰਸ ਦੇ ਟਾਈਮ ਤੇ ਬਜਟ ਸੀ 27,662 ਕਰੋੜ ਰੁਪਇਆ, ਮੋਦੀ ਸਰਕਾਰ ਦੇ ਟਾਈਮ ਤੇ ਬਜਟ ਹੈ 1,25,000 ਕਰੋੜ ਰੁਪਇਆ, ਯਾਨੀ ਕਿ ਲੱਖ ਕਰੋੜ ਰੁਪਇਆ ਜ਼ਿਆਦਾ ਸਾਲ ਦਾ। ਕਾਂਗਰਸ ਦੇ ਟਾਈਮ ਤੇ ਪੀਐਮ ਕਿਸਾਨ ਸੰਮਾਨ ਨਿਧੀ ਨਹੀਂ ਸੀ, ਨਾ ਕਿਸਾਨਾਂ ਨੂੰ ਸਨਮਾਨ ਸੀ, ਨਾ ਪੈਸਾ ਸੀ। ਮੋਦੀ ਜੀ ਨੇ ਦਿੱਤਾ 11 ਕਰੋੜ ਕਿਸਾਨਾਂ ਨੂੰ 6-6 ਹਜ਼ਾਰ ਰੁਪਇਆ ਸਾਲ ਦਾ, ਕੁੱਲ ਮਿਲਾ ਕੇ 2,81,000 ਕਰੋੜ ਰੁਪਇਆ। ਕਾਂਗਰਸ ਦੇ ਟਾਈਮ ਤੇ ਫਸਲ ਬਰਬਾਦ ਹੋਣ ਤੇ ਮੁਆਵਜ਼ਾ ਨਹੀਂ ਮਿਲਦਾ ਸੀ। ਮੋਦੀ ਸਰਕਾਰ ਦੇ ਫਸਲ ਬੀਮਾ ਯੋਜਨਾ 'ਚ 1,54,000 ਕਰੋੜ ਰੁਪਇਆ ਮੁਆਵਜ਼ਾ ਮਿਲਿਆ ਹੈ ਕਿਸਾਨਾਂ ਨੂੰ। ਕਾਂਗਰਸ ਦੇ ਟਾਈਮ ਤੇ ਫਾਰਮਰ ਪ੍ਰੋਡਿਊਸਰ ਆਰਗੇਨਾਈਜੇਸ਼ਨ ਨਹੀਂ ਸੀ, ਮੋਦੀ ਸਰਕਾਰ ਦੇ ਟਾਈਮ ਤੇ ਲੱਖਾਂ ਕਿਸਾਨ ਜੁੜੇ ਨੇ 8000 ਫਾਰਮਰ ਪ੍ਰੋਡਿਊਸਰ ਆਰਗੇਨਾਈਜੇਸ਼ਨ ਦੇ। ਕਿਸਾਨ ਸਿੰਚਾਈ ਯੋਜਨਾ 'ਚ 15,511 ਕਰੋੜ ਰੁਪਇਆ ਖਰਚ ਕੀਤਾ। ਪੀਐਮ ਕਿਸਾਨ, ਪੀਐਮ ਕੁਸਮ ਯੋਜਨਾ ਵਰਗੀ ਯੋਜਨਾ, ਸੋਲਰ ਪੰਪ ਵਰਗੀਆਂ ਵੀ ਲੈ ਕੇ ਆਏ। ਅਨੇਕੋਂ ਯੋਜਨਾਵਾਂ ਜਿਹਦੇ 'ਚ ਕਿਸਾਨ ਨੂੰ ਲਾਭ ਹੀ ਮਿਲਿਆ।
ਅਸੀਂ ਕਦੇ ਕੋਈ ਕਮੀ ਨਹੀਂ ਰੱਖੀ, ਅੱਗੇ ਵੀ ਨਹੀਂ ਰੱਖਾਂਗੇ। ਕਿਸਾਨ ਸਾਡੇ ਪਰਿਵਾਰ ਦਾ ਹਿੱਸਾ ਨੇ। ਚਾਰ ਜਾਤੀਆਂ ਦੀ ਗੱਲ ਮੋਦੀ ਜੀ ਨੇ ਕੀਤੀ, ਉਹਦੇ ਵਿੱਚ ਇੱਕ ਅੰਨਦਾਤਾ ਹੈ, ਕਿਸਾਨ ਹੈ। ਕਿਸਾਨ ਦੀ ਭਲਾਈ ਲਈ ਪਹਿਲੇ ਵੀ ਕੰਮ ਕੀਤਾ, ਅੱਗੇ ਵੀ ਕਰਾਂਗੇ। ਮੈਂ ਇਤਨਾ ਹੀ ਕਹਾਂਗਾ ਕਿਸਾਨ ਨੇਤਾਵਾਂ ਨੂੰ, ਆਓ ਚਰਚਾ ਜਾਰੀ ਰੱਖੀਏ। ਬਹੁਤੀ ਮੰਗਾਂ ਅਸੀਂ ਤੁਹਾਡੀ ਮੰਨ ਲਈਆਂ ਨੇ, ਕੁਝ ਰਹਿੰਦੀਆਂ ਨੇ, ਉੱਤੇ ਵੀ ਚਰਚਾ ਕਰਨ ਲਈ ਅਸੀਂ ਤਿਆਰ।
ਰਾਹੁਲ ਗਾਂਧੀ ਹੁਣ ਕਹਿ ਰਹੇ ਨੇ ਸਰ ਕਿ ਅਸੀਂ ਦੇਣਗੇ ਗਰੰਟੀ, ਸਾਨੂੰ ਜਿਤਾਓ 24।
ਕਾਂਗਰਸ ਦੀ ਗਰੰਟੀ ਪਹਿਲੇ ਵੀ ਫੇਲ ਹੋਈ, ਹੁਣ ਵੀ ਹੋਏਗੀ। ਕਾਂਗਰਸ ਨੇ ਕਦੇ ਵੀ ਜੋ ਕਿਹਾ ਉਹ ਨਹੀਂ ਕੀਤਾ। ਹਿਮਾਚਲ 'ਚ ਕਿਹਾ ਸੀਗਾ 1500 ਰੁਪਏ ਹਰ ਮਹਿਲਾ ਨੂੰ ਹਰ ਮਹੀਨੇ ਮਿਲੇਗਾ, ਕੁਛ ਨਹੀਂ ਦਿੱਤਾ। ਕਾਂਗਰਸ ਨੇ ਕਿਹਾ ਸੀ 2 ਰੁਪਏ ਕਿਲੋ ਗੋਬਰ ਤੇ 100 ਰੁਪਏ ਲੀਟਰ ਦੁੱਧ ਖਰੀਦਾਂਗੇ, ਨਹੀਂ ਖਰੀਦਿਆ। ਕਾਂਗਰਸ ਨੇ ਕਿਹਾ ਸੀ ਜਿਹੜੇ ਬਾਗਬਾਨ ਨੇ ਉਹਨਾਂ ਨੂੰ ਮੂੰਹ ਮੰਗੇ ਦਾਮ ਮਿਲਣਗੇ, ਨਹੀਂ ਮਿਲੇ। ਕਾਂਗਰਸ ਨੇ ਕਿਹਾ ਸੀ 5 ਲੱਖ ਨੌਜਵਾਨਾਂ ਨੂੰ ਰੋਜ਼ਗਾਰ ਦੇਵਾਂਗੇ, ਨਹੀਂ ਦਿੱਤਾ। ਕਿਹੜੀ ਗਰੰਟੀ ਪੂਰੀ ਕੀਤੀ ਕਾਂਗਰਸ ਨੇ? ਕੋਈ ਨਹੀਂ। ਰਾਹੁਲ ਗਾਂਧੀ ਦੀ ਗਰੰਟੀਆਂ ਸਾਰੀ ਜਗ੍ਹਾ ਫੇਲ ਹੋਈਆਂ। ਰਾਹੁਲ ਗਾਂਧੀ ਜੀ ਉਹ ਨੇਤਾ ਨੇ ਜਿਹੜੇ ਆਪਣੀ ਸਰਕਾਰ ਦੇ ਕਾਨੂੰਨ ਆਰਡੀਨੈਂਸ ਫਾੜ ਦਿੱਤਾ ਸੀ, ਉਹ ਨਵਾਂ ਕਾਨੂੰਨ ਕਿੱਥੋਂ ਬਣਾਉਣਗੇ? 60 ਸਾਲ ਇਹਨਾਂ ਦੀ ਸਰਕਾਰ ਰਹੀ, ਐਮਐਸਪੀ ਦੇ ਇਹਨਾਂ ਨੇ ਕਾਨੂੰਨ ਨਹੀਂ ਬਣਾਇਆ, ਅੱਜ ਵੱਡੀਆਂ ਗੱਲਾਂ ਕਰਦੇ ਨੇ।